ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ, ਜਾਣੀ ਕਿ ਪੱਚੀ ਸਤੰਬਰ ਨੂੰ ਦਿਨ ਬੁੱਧਵਾਰ ਦੀ ਦੋ ਹਜ਼ਾਰ ਚੌਵੀ। ਇੱਥੇ ਬਹੁਤ ਸਾਰੇ ਟਰੈਕਟਰ ਆਏ ਹੋਏ ਨੇ, ਸੋ ਸਾਰੇ ਭਰਾਵਾਂ ਨੂੰ ਆਪਾਂ ਟਰੈਕਟਰ ਚੈੱਕ ਕਰਵਾਵਾਂਗੇ ਕਿਹੜੇ ਕਿਹੜੇ ਟਰੈਕਟਰ ਆਏ ਨੇ, ਨਾਲ ਨਾਲ ਟਰੈਕਟਰ ਦੇ ਮਾਲਕਾਂ ਨਾਲ ਕਰਵਾਵਾਂਗੇ ਗੱਲਬਾਤ। ਤੁਸੀਂ ਆਪਣਾ ਕੋਈ ਵੀ ਟਰੈਕਟਰ ਖਰੀਦਣਾ ਚਾਹੁੰਦੇ ਹੋ, ਟਰੈਕਟਰ ਵੇਚਣਾ ਚਾਹੁੰਦੇ ਹੋ, ਤੁਸੀਂ ਤਲਵੰਡੀ ਸਾਬੋ ਦੀ ਬੁੱਧਵਾਰ ਦੀ ਮੰਡੀ ਵਿੱਚ ਆ ਸਕਦੇ ਹੋ। ਤਾਂ ਆਪਾਂ ਵੀਡੀਓ ਕਰਦੇ ਹਾਂ ਸਟਾਰਟ ਜੀ। ਸੋ ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਆਪਣੀ ਵੀਡੀਓ ਅੱਜ ਦੀ ਪੂਰੀ ਅੱਜ ਦੀ ਵੀਡੀਓ ਪੂਰੀ ਫੁੱਲ ਦੇਖਿਓ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਇੱਕ ਮਹਿੰਦਰਾ ਡੀ I ਤੋਂ। ਆਪਾਂ ਇਹ ਸਾਰੇ ਰੇਟਾਂ ਦੀ ਗੱਲਬਾਤ ਕਰਾਂਗੇ। ਤੁਸੀਂ ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਤਿੰਨ ਮਾਡਲ ਆ ਜੀ, ਰੇਟ ਹੈਗਾ ਕੁੱਲ ਹੀ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ। ਟਰੈਕਟਰ ਦੇ ਟਾਇਰ ਵਗੈਰਾ ਚੈੱਕ ਕਰ ਸਕਦੇ ਹੋ ਤੇ ਬਾਕੀ ਰੀਅਰ ਟਾਇਰ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਵੀ ਨਾਲ ਦੀ ਨਾਲ ਚੈੱਕ ਕਰ ਸਕਦੇ ਹੋ। ਕਾਫੀ ਟਾਈਮ ਬਾਅਦ ਜਿਹੜੀ ਆਪਾਂ ਟਰੈਕਟਰ ਮੰਡੀ ਦੇ ਵਿੱਚ ਵੀਡੀਓ ਬਣਾ ਰਹੇ ਹਾਂ। ਬਾਕੀ ਜਿੰਨੇ ਵੀ ਇਹ ਟਰੈਕਟਰ ਆਏ ਹੋਏ ਨੇ, ਸਾਰੇ ਟਰੈਕਟਰਾਂ ਦੇ ਰੇਟਾਂ ਦੀ ਗੱਲਬਾਤ ਕਰਾਂਗੇ। ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਦੀ ਨਾਲ ਆਪਾਂ ਮੇਨ ਚੀਜ਼ ਜਿਹੜੀ ਟਰੈਕਟਰਾਂ ਦੇ ਰੇਟ ਹੀ ਚੈੱਕ ਕਰਵਾਵਾਂਗੇ, ਕਿਉਂਕਿ ਜਿੰਨੇ ਭਰਾ ਦੂਰੋਂ ਟਰੈਕਟਰ ਲੈਣ ਆਉਂਦੇ ਨੇ ਉਹਨਾਂ ਨੂੰ ਇਹੀ ਚੀਜ਼ ਦਾ ਹੁੰਦਾ ਵੀ ਆਪਾਂ ਨੂੰ ਇੱਕ ਥੋੜ੍ਹਾ ਜਿਹਾ ਰੇਟਾਂ ਦਾ ਜਿਹੜਾ ਆਈਡੀਆ ਮਿਲ ਜੇ, ਤਾਂ ਕਰਕੇ ਜਿਹੜਾ ਆਪਾਂ ਟਰੈਕਟਰ ਖਰੀਦ ਸਕਦੇ ਹਾਂ। ਨਾਲ ਦੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਸਟੈਂਡਰਡ ਡੀ I ਤਿੰਨ ਸੌ ਪੈਂਤੀ ਦੀ, ਤੁਸੀਂ ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਛੇ ਮਾਡਲ ਦਾ ਰੇਟ ਹੈਗਾ ਕੁੱਲ ਹੀ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਰੀਅਰ ਟਾਇਰ ਵਗੈਰਾ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਦੇਖ ਸਕਦੇ ਹੋ, ਨਾਲ ਦੀ ਨਾਲ ਫਰੰਟ ਵਾਲੇ ਟਾਇਰ ਚੈੱਕ ਕਰ ਸਕਦੇ ਹੋ। ਬਾਕੀ ਜਿਹੜਾ ਇੰਜਨ ਵਗੈਰਾ ਬਿਲਕੁਲ ਸਾਫ਼ ਪਿਆ, ਕਿਸੇ ਸਾਈਡ ਤੋਂ ਆਇਲ ਵਗੈਰਾ ਲੀਕ ਨਹੀਂ ਹੈਗਾ। ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਨਾਲ ਦੀ ਨਾਲ ਆਪਾਂ ਇੱਕ ਹੋਰ ਟਰੈਕਟਰ ਖੜਾ ਜੀ, ਸਟੈਂਡਰਡ ਡੀ I ਦੋ ਹਜ਼ਾਰ ਤਿੰਨ ਮਾਡਲ, ਕੁੱਲ ਹੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ। ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਨੇ, ਰੀਅਰ ਵਾਲੇ ਟਾਇਰ ਠੀਕ ਠਾਕ ਪਏ ਨੇ। ਗੇਅਰ ਚੈੱਕ ਕਰ ਸਕਦੇ ਹੋ, ਇੰਜਨ ਚੈੱਕ ਕਰ ਸਕਦੇ ਹੋ, ਸੈਲਫ ਵਗੈਰਾ ਬਿਲਕੁਲ ਓਕੇ ਆ ਟਰੈਕਟਰ ਦਾ। ਇੱਕ ਵਾਰ ਆਪਾਂ ਖੱਬੇ ਵਾਲੀ ਸਾਈਡ ਤੋਂ ਵੀ ਚੈੱਕ ਕਰਵਾ ਦਿੰਦੇ ਆ। ਸੋ ਜਿੰਨੇ ਵੀ ਟਰੈਕਟਰ ਇੱਥੇ ਪਹੁੰਚੇ ਹੋਏ ਨੇ, ਸਾਰੇ ਟਰੈਕਟਰਾਂ ਦੀ ਵੀਡੀਓ ਆਪਾਂ ਇੱਕ ਵਾਰ ਸਾਰੇ ਭਰਾਵਾਂ ਨੂੰ ਚੈੱਕ ਕਰਵਾਵਾਂਗੇ। ਨਾਲ ਦੀਆਂ ਚੈੱਕ ਕਰ ਸਕਦੇ ਹੋ, ਇੱਕ ਫੋਰਡ ਛੱਤੀ ਸੌ ਬਹੁਤ ਹੀ ਘੱਟ ਰੇਟ ਦੇ ਵਿੱਚ, ਤਰਾਨਵੇਂ ਮਾਡਲ ਹੈ ਜੀ, ਕੁੱਲ ਹੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ। ਅੱਜ ਆਪਾਂ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਰੇਟ ਵਾਲੇ ਜਿਹੜੇ ਟਰੈਕਟਰ ਸਾਰੇ ਭਰਾਵਾਂ ਨੂੰ ਚੈੱਕ ਕਰਵਾ ਸਕੀਏ। ਰੀਅਰ ਵਾਲੇ ਟਾਇਰ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਬਿਲਕੁਲ ਸਾਫ਼ ਪਿਆ, ਸਰਵਿਸ ਵਗੈਰਾ ਟਰੈਕਟਰ ਦੀ ਹੋਈ ਹੋਈ ਹੈ, ਕਿਉਂਕਿ ਫਿਲਟਰ ਵਗੈਰਾ ਜਿਹੜੇ ਨਵੇਂ ਲੱਗੇ ਹੋਏ ਨੇ। ਨਾਲ ਦੀ ਨਾਲ ਆਪਾਂ ਚੈੱਕ ਕਰਵਾਵਾਂ ਜੀ ਇੱਕ ਫਾਰਮ ਸੱਠ ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦੇ ਵਿੱਚ, double clutch, Punjab number tractor ਹੈ ਜੀ। ਟਰੈਕਟਰ ਕੰਡੀਸ਼ਨ ਤਾਂ ਬਿਲਕੁਲ ਸਾਫ਼ ਪਿਆ, ਡੈਕ ਵਗੈਰਾ ਟਰੈਕਟਰ ਵਿੱਚ ਲੱਗਿਆ ਹੋਇਆ, ਮਿਊਜ਼ਿਕ ਸਿਸਟਮ ਵਗੈਰਾ ਬਿਲਕੁਲ ਓਕੇ ਆ। ਔਰ ਰੀਅਰ ਵਾਲੇ ਟਾਇਰ ਚੈੱਕ ਕਰ ਸਕਦੇ ਹੋ, ਇੰਜਨ ਤੇ ਗੇਅਰ ਚੈੱਕ ਕਰ ਸਕਦੇ ਹੋ, ਫਰੰਟ ਵਾਲੇ ਟਾਇਰ ਵੀ ਦੇਖ ਸਕਦੇ ਹੋ। ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਟਰੈਕਟਰ ਸਾਰੇ ਭਰਾਵਾਂ ਨੂੰ ਦਿਖਾ ਦਿਖਾ ਸਕੀਏ। ਇੱਕ ਚੈੱਕ ਕਰ ਸਕਦੇ ਹੋ ਨਿਊ ਹਾਲੈਂਡ ਪੰਤਾਲੀ ਦਸ, ਦੋ ਹਜ਼ਾਰ ਦਸ ਮਾਡਲ ਹੈ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ, ਬਠਿੰਡਾ ਨੰਬਰ ਟਰੈਕਟਰ ਹੈ, P B zero ਤਿੰਨ। ਰੀਅਰ ਵਾਲੇ ਟਾਇਰ ਬਿਲਕੁਲ ਨਵੇਂ ਪਏ ਨੇ, ਫਰੰਟ ਵਾਲੇ ਟਾਇਰ ਵੀ ਬਿਲਕੁਲ ਓਕੇ ਪਏ ਨੇ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਸਾਫ਼ ਆ। ਗੇਅਰ ਬਾਕਸ ਚੈੱਕ ਕਰ ਸਕਦੇ ਹੋ, ਇੰਜਨ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਪਿਆ।
ਨਾਲ ਦੀ ਨਾਲ ਆਪਾਂ ਇੱਕ ਸੋਨਾਲੀਕਾ ਚੈੱਕ ਕਰਵਾ ਰਹੇ ਹਾਂ ਜੀ, D I ਸੱਤ ਸੌ ਪੰਜਾਹ, ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ, H R ਗਿਆਰਾਂ ਨੰਬਰ। ਫਰੰਟ ਵਾਲੇ ਟਾਇਰ ਦੇਖ ਸਕਦੇ ਹੋ, ਇੰਜਨ ਚੈੱਕ ਕਰ ਸਕਦੇ ਹੋ, ਗੇਅਰ ਦੇਖ ਸਕਦੇ ਹੋ, ਰੀਅਰ ਵਾਲੇ ਟਾਇਰ ਚੈੱਕ ਕਰ ਸਕਦੇ ਹੋ। ਬਾਕੀ ਸੀਟ ਸੀਟ ਕਵਰ ਵਗੈਰਾ ਵੀ ਜਿਹੜਾ ਟਰੈਕਟਰ ਦੇ ਵਿੱਚ ਪਾਇਆ ਹੋਇਆ। ਨਾਲ ਦੀ ਨਾਲ ਆਪਾਂ ਇੱਕ ਮਹਿੰਦਰਾ D I check ਕਰਵਾਵਾਂਗੇ ਜੀ। ਨਾਲ ਦੀ ਨਾਲ ਫਾਰਮ ਸੱਠ ਖੜਾ ਜੀ, ਸੋਨਾਲੀਕਾ ਖੜਾ, ਸਵਰਾਜ ਖੜਾ ਗਾ। ਇੱਕ ਵਾਰੀ ਸਭ ਤੋਂ ਪਹਿਲਾਂ ਮੈਂ ਚੈੱਕ ਕਰਵਾ ਦਿੰਦੇ ਆ ਜੀ ਅਰਜਨ ਟਰੈਕਟਰ, ਜਿਹਦੀ ਕਿ ਬਹੁਤ ਜ਼ਿਆਦਾ ਮਾਰਕੀਟ ਆ ਤੇ ਟਰੈਕਟਰ ਬਿਲਕੁਲ ਨਵਾਂ ਖੜਾ ਹੋਇਆ ਇੱਥੇ। ਬਠਿੰਡਾ ਨੰਬਰ ਟਰੈਕਟਰ ਹੈ ਜੀ। ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਨੇ, ਰੀਅਰ ਵਾਲੇ ਟਾਇਰ ਬਿਲਕੁਲ ਨਵੇਂ ਨੇ ਤੇ ਟਰੈਕਟਰ ਵੀ ਕਹਿ ਦਈਏ ਬਿਲਕੁਲ ਨਵਾਂ, ਛਤਰੀ ਵਗੈਰਾ ਛਤਰੀ ਵਗੈਰਾ ਲੱਗੀ ਹੋਈ ਆ।
ਤਾਂ ਪਾ ਦਿਓ।
ਤੋ ਬਾਈ ਜੀ ਟਰੈਕਟਰ ਦੇ ਉੱਤੇ ਬੈਠੇ ਨੇ, ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਬਾਈਆਂ ਕੋਲ ਕਿਹੜੇ ਕਿਹੜੇ ਟਰੈਕਟਰ ਨੇ। ਨਾਲ ਦੀ ਨਾਲ ਆਪਾਂ ਚੈੱਕ ਕਰਦੇ ਹਾਂ ਜੀ ਇੱਕ ਫਾਰਮ ਟਰੈਕ ਸੱਠ ਪਚਵੰਜਾ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕਿਹੜਾ ਮਾਡਲ ਹੈ ਟਰੈਕਟਰ ਜੀ ਇਹ?
ਇਹ ਹੈਗਾ ਵੀਰੇ ਚੌਦਾਂ ਮਾਡਲ।
ਚੌਦਾਂ ਮਾਡਲ ਜੀ। ਤੇ ਕੀ ਰੇਟ ਆ ਜੀ ਬਾਈ ਟਰੈਕਟਰ ਦਾ?
ਰੇਟ ਇਹਦਾ ਹੈਗਾ ਜੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ।
ਚਾਰ ਲੱਖ ਪਝੱਤਰ ਹਜ਼ਾਰ। ਤੇ ਬਾਈ ਜੀ, ਕਿਹੜੇ ਕਿਹੜੇ ਟਰੈਕਟਰ ਨੇ ਆਪਣੇ ਕੋਲੇ?
ਆਪਣੇ ਕੋਲੇ ਵੀਰੇ ਸੋਨਾਲੀਕਾ ਪੰਜਾਹ ਨੇ, ਅਰਜਨ ਪੰਜ ਸੌ ਪਚਵੰਜਾ, ਸੋਨਾਲੀਕਾ ਪੈਂਤੀ ਆ, ਫਾਰਮ ਟਰੈਕ ਸੱਠ ਆ।
ਕੀ ਨਾਮ ਆ ਬਾਈ ਜੀ ਤੁਹਾਡਾ?
ਉਹ ਬੱਬੂ ਹੈ ਜੀ।
ਇੱਕ ਵਾਰ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਜੀ, ਜੋ ਜਿਹੜੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਤੁਹਾਨੂੰ ਕਾਲ ਕਰ ਲੈਣ।
ਛਿਆਨਵੇਂ ਪੰਜ ਸੌ ਇਕੱਤੀ ਵੀਰੇ, ਡਬਲ ਜ਼ੀਰੋ ਚਾਰ ਸੌ ਨੜਿਨਵੇਂ ਜੀ।
ਠੀਕ ਹੈ ਜੀ। ਤੇ ਬਾਈ ਆਪਣੇ ਪਿੰਡ ਕਿਹੜਾ?
ਪਿੰਡ ਦਿਉਣਾ, ਬਠਿੰਡੇ ਤੋਂ ਜਦੋਂ ਮੁਕਤਸਰ ਨੂੰ ਜਾਂਦੇ ਆ ਵੀਰੇ, ਰੋਡ ਦੇ ਉੱਪਰ ਹੈ।
ਠੀਕ ਹੈ ਜੀ।
ਹਾਂ।
ਸੋ ਬਾਈ ਜੀ ਨੇ ਆਪਣਾ ਜਿਹੜਾ ਮੋਬਾਈਲ ਨੰਬਰ ਬੋਲ ਕੇ ਦੱਸਤਾ ਹੈ। ਬਾਈ ਜੀ ਕੋਲ ਟਰੈਕਟਰ ਜਿਹੜੇ ਵੀ ਖੜੇ ਨੇ, ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਤੇ ਟਰੈਕਟਰ ਇਹਨਾਂ ਕੋਲ ਜਾ ਕੇ ਖਰੀਦ ਵੀ ਸਕਦੇ ਹੋ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਬਾਈ ਜੀ ਕੋਲ ਟਰੈਕਟਰ ਬਹੁਤ ਜ਼ਿਆਦਾ ਖੜੇ ਨੇ।
ਇਹ ਵੀਰੇ ਬਰਾੜ ਟਰੈਕਟਰ ਦੇ ਨਾਂ ਤੇ ਆਪਣਾ ਹੈਗੀ ਆ।
ਬਰਾੜ ਟਰੈਕਟਰ ਦੇ ਨਾਂ ਤੇ ਜੀ ਆਪਣਾ?
ਹਾਂ, ਬਰਾੜ ਟਰੈਕਟਰ ਦੇ ਨਾਂ ਤੇ ਆਪਣਾ, ਬਰਾੜ ਮੂਹਰੇ ਫਰੰਟ ਤੇ ਵੀ ਲਿਖਿਆ ਹੋਊਗਾ।
ਠੀਕ ਹੈ ਜੀ।
ਹਾਂ, ਉਹ ਟਰੈਕਟਰ ਸਾਰੇ ਆਪਣੇ ਨੇ।
ਠੀਕ ਹੈ ਜੀ।
ਤੁਸੀਂ ਦਿਖਾ ਦਿਓ ਤੁਹਾਡੀ ਵੀਡੀਓ 'ਚ।
ਠੀਕ ਹੈ, ਠੀਕ ਹੈ ਜੀ। ਬਾਕੀ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ। ਸੋ ਬਾਈ ਦੇ ਕਿਹੜੇ ਕਿਹੜੇ ਟਰੈਕਟਰ ਇੱਥੇ ਆਏ ਹੋਏ ਨੇ, ਨਾਲ ਦੀ ਨਾਲ ਚੈੱਕ ਕਰ ਸਕਦੇ ਹੋ। ਫਾਰਮ ਟਰੈਕ ਸੱਠ, ਉੱਨੀ ਸੌ ਨੜਿਨਵੇਂ ਮਾਡਲ, ਜਿਹਦਾ ਰੇਟ ਲਿਖਿਆ ਹੋਇਆ ਦੋ ਲੱਖ ਤੇ ਦਸ ਹਜ਼ਾਰ ਰੁਪਈਆ। ਬਾਈ ਕੋਲ ਟਰੈਕਟਰ ਬਿਲਕੁਲ ਸਾਫ਼ ਖੜੇ ਨੇ, ਇੰਜਨ ਗੇਅਰ ਬਿਲਕੁਲ ਸਾਫ਼ ਪਿਆ, ਰੀਅਰ ਵਾਲਾ ਟਾਇਰ ਚੈੱਕ ਕਰ ਸਕਦੇ ਹੋ, ਗੇਅਰ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਪਿਆ, ਕਿਸੇ ਸਾਈਡ ਤੋਂ ਕੋਈ ਵੀ ਲੀਕਿੰਗ ਨਹੀਂ ਹੈਗੀ। ਛਤਰੀ ਵਗੈਰਾ ਵੀ ਬਿਲਕੁਲ ਓਕੇ ਲੱਗੀ ਹੋਈ ਆ। ਬਾਕੀ ਸ਼ੀਸ਼ੇ ਵਗੈਰਾ ਲੱਗੇ ਹੋਏ ਨੇ, ਸੀਟ ਕਵਰ ਜਿਹੜਾ ਵਧੀਆ ਪਿਆ, ਟਾਇਰ ਵਗੈਰਾ ਬਿਲਕੁਲ ਵਧੀਆ ਪਏ ਨੇ। ਬਾਕੀ ਤੁਸੀਂ ਕੋਈ ਵੀ ਟਰੈਕਟਰ ਖਰੀਦਣਾ ਚਾਹੁੰਦੇ ਹੋ, ਵੇਚਣਾ ਚਾਹੁੰਦੇ ਹੋ, ਤੁਸੀਂ ਆ ਸਕਦੇ ਹੋ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਉੱਤੇ। ਨਾਲ ਦੀ ਨਾਲ ਆਪਾਂ ਚੈੱਕ ਕਰਵਾਉਣੇ ਇੱਕ ਸੋਨਾਲੀਕਾ D I ਪੈਂਤੀ, ਜਿਹੜਾ ਕਿ ਦੋ ਹਜ਼ਾਰ ਬਾਰਾਂ ਮਾਡਲ ਆ ਜੀ। ਰੇਟ ਹੈਗਾ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ, ਡਬਲ ਕਲੱਚ, ਛੇ ਥ੍ਰੀ। ਰੀਅਰ ਵਾਲੇ ਟਾਇਰ ਦੇਖ ਸਕਦੇ ਹੋ ਜੀ, ਛਤਰੀ ਵਗੈਰਾ ਬਿਲਕੁਲ ਨਵੀਂ ਲੱਗੀ ਹੋਈ ਆ, ਸੀਟ ਕਵਰ ਵਗੈਰਾ ਬਿਲਕੁਲ ਨਵੇਂ ਨੇ, ਇੰਜਨ ਗੀਅਰ ਬਿਲਕੁਲ ਓਕੇ ਰਿਪੋਰਟ ਪਿਆ, ਕਿਸੇ ਸਾਈਡ ਤੋਂ ਲੀਕਿੰਗ ਨਹੀਂ ਹੈ ਜੀ। ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਪਏ ਨੇ, ਮਗਰਿਆੜ ਵਗੈਰਾ ਬਿਲਕੁਲ ਓਕੇ ਨੇ, ਮਗਰਲੇ ਟਾਇਰ ਵੀ ਬਿਲਕੁਲ ਨਵੇਂ ਪਾਏ ਹੋਏ ਨੇ। ਪੀ ਬੀ ਪੈਂਹਠ ਨੰਬਰ ਹੈ ਜੀ, ਜਾਣੀ ਕਿ ਮੋਹਾਲੀ ਦਾ ਨੰਬਰ ਹੈ ਟਰੈਕਟਰ ਦਾ। ਰੀਅਰ ਵਾਲੇ ਟਾਇਰ ਦੇਖ ਸਕਦੇ ਹੋ।
ਬਹੁਤ ਜ਼ਿਆਦਾ ਸਾਫ਼ ਜਿਹੜੇ ਟਰੈਕਟਰ ਇਸ ਵਾਰ ਮੰਡੀ ਦੇ ਵਿੱਚ ਆਏ ਹੋਏ ਨੇ। ਨਾਲ ਦੇ ਨਾਲ ਆਪਾਂ ਸਵਰਾਜ ਅੱਠ ਸੌ ਪਚਵੰਜਾ ਦੀ ਗੱਲ ਕਰਦੇ ਹਾਂ ਜੀ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਬਾਹਠ ਹਜ਼ਾਰ ਰੁਪਏ ਦੇ ਵਿੱਚ। ਬਹੁਤ ਸਸਤੇ ਸਸਤੇ ਜਿਹੜੇ ਟਰੈਕਟਰ ਤੁਹਾਨੂੰ ਇਸ ਵਾਰ ਟਰੈਕਟਰ ਮੰਡੀ ਦੇ ਵਿੱਚ ਦੇਖਣ ਨੂੰ ਮਿਲਣਗੇ। ਚੈੱਕ ਕਰ ਸਕਦੇ ਹੋ, ਟਾਇਰ ਵਗੈਰਾ ਬਿਲਕੁਲ ਓਕੇ ਪਏ ਨੇ। ਪੀ ਵੀ ਅਠਾਰਾਂ ਨੰਬਰ ਹੈ ਜੀ। ਫਰੰਟ ਟਾਇਰ ਚੈੱਕ ਕਰ ਸਕਦੇ ਹੋ, ਫਰੰਟ ਟਾਇਰ ਬਿਲਕੁਲ ਓਕੇ ਪਏ ਨੇ। ਰੀਅਰ ਵਾਲੇ ਟਾਇਰ ਬਿਲਕੁਲ ਨਵੇਂ ਨੇ। ਸੀਟ ਕਵਰ ਵਗੈਰਾ ਬਿਲਕੁਲ ਪਾਏ ਹੋਏ ਨੇ। ਇੰਜਨ ਗੇਅਰ ਬਿਲਕੁਲ ਸਾਫ਼ ਹੈ ਟਰੈਕਟਰ ਦਾ, ਛਤਰੀ ਵਗੈਰਾ ਬਿਲਕੁਲ ਓਕੇ ਆ। ਨਾਲ ਦੀ ਨਾਲ ਆਪਾਂ ਗੱਲ ਕਰਦੇ ਹਾਂ ਇੱਕ ਫਾਰਮ ਟਰੈਕ ਪੰਤਾਲੀ ਦੀ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੇ ਵਿੱਚ, ਡਬਲ ਕਲੱਚ। ਇਹਦੇ ਵੀ ਰੀਅਰ ਵਾਲੇ ਟਾਇਰ ਬਿਲਕੁਲ ਨਵੇਂ ਨੇ ਜੀ। ਸਰਵਿਸ ਵਗੈਰਾ ਬਿਲਕੁਲ ਟਰੈਕਟਰ ਦੀ ਹੋਈ ਹੋਈ ਆ। ਫਰੰਟ ਵਾਲੇ ਟਾਇਰ ਤਾਂ ਠੀਕ ਠਾਕ ਨੇ, ਪਰ ਟਰੈਕਟਰ ਬਿਲਕੁਲ ਓਕੇ ਆ। ਤੁਸੀਂ ਚੈੱਕ ਕਰ ਸਕਦੇ ਹੋ, ਨੁਕਰਾ ਟਰੈਕਟਰ ਤੇ ਲਿਖਿਆ ਹੋਇਆ ਤੇ ਵਾਕਈ ਇਹ ਨੁਕਰਾ ਆਪਾਂ ਨੂੰ ਲੱਗ ਰਿਹਾ। ਫਾਰਮ ਟਰੈਕ। ਨਾਲ ਦੇ ਸਵਰਾਜ ਟਰੈਕਟਰ ਚੈੱਕ ਕਰ ਸਕਦੇ ਹੋ ਜੀ। ਇਹ ਟਰੈਕਟਰ ਵੀ ਬਿਲਕੁਲ ਨਵੀਂ ਕੰਡੀਸ਼ਨ ਦਾ ਇੱਥੇ ਜਿਹੜਾ ਖੜਾ ਹੋਇਆ, ਪੀ ਬੀ ਬਾਰਾਂ ਨੰਬਰ ਆ। ਬਾਕੀ ਜੀ ਨਾਲ ਦੀ ਨਾਲ ਆਪਾਂ ਤੁਹਾਨੂੰ ਇੱਕ ਫਾਰਮ ਟਰੈਕ ਸੱਠ ਚੈੱਕ ਕਰਵਾ ਦਿੰਦੇ ਆ। ਪੀ ਬੀ ਸੰਤਾਲੀ ਨੰਬਰ ਹੈ ਜੀ, ਦੋ ਹਜ਼ਾਰ ਦੋ ਮਾਡਲ ਹੈ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੇ ਵਿੱਚ, ਡਬਲ ਕਲੱਚ। ਬਹੁਤ ਜ਼ਿਆਦਾ ਸਾਫ਼ ਜਿਹੜੀ ਟਰੈਕਟਰਾਂ ਦੀ ਕੰਡੀਸ਼ਨ ਹੈ ਜੀ। ਇਸ ਵਾਰ ਬਿਲਕੁਲ ਨਵੇਂ ਟਰੈਕਟਰ ਜਿਹੜੇ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਬਾਕੀ ਫਰੰਟ ਵਾਲਾ ਟਾਇਰ ਚੈੱਕ ਕਰ ਸਕਦੇ ਹੋ, ਬਿਲਕੁਲ ਨਵਾਂ ਪਿਆ। ਇੰਜਨ ਗੇਅਰ ਬਿਲਕੁਲ ਸਾਫ਼ ਪਿਆ, ਸੀਟ ਕਵਰ ਵਗੈਰਾ ਵੀ ਪਾਏ ਹੋਏ ਨੇ। ਬਾਕੀ ਤੁਸੀਂ ਨਾਲ ਦੀ ਨਾਲ ਇੱਕ ਵਾਰੀ ਡਿਟੇਲ ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ, ਡਬਲ ਕਲੱਚ। ਨਾਲ ਦੀ ਨਾਲ ਆਪਾਂ ਇੱਕ ਵਾਰੀ ਟਰੈਕਟਰ ਚੈੱਕ ਕਰਵਾ ਦਿੰਦੇ ਹਾਂ। ਫਾਰਮ ਟਰੈਕ ਸੱਠ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ, ਪੀ ਵੀ ਤੇਈ ਨੰਬਰ ਹੈ ਜੀ। ਰੀਅਰ ਵਾਲੇ ਟਾਇਰ ਬਿਲਕੁਲ ਨਵੇਂ ਪਏ ਨੇ, ਇੰਜਨ ਗੇਅਰ ਬਿਲਕੁਲ ਸਾਫ਼ ਪਿਆ, ਫਰੰਟ ਵਾਲੇ ਟਾਇਰ ਵੀ ਬਿਲਕੁਲ ਓਕੇ ਪਏ ਨੇ। ਸੋ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਮੰਡੀ ਦੇ ਵਿੱਚ ਇਸ ਵਾਰ ਬਹੁਤ ਜ਼ਿਆਦਾ ਇਕੱਠ ਆ। ਨਾਲ ਦੇ ਨਾਲ ਅਰਜਨ ਇੱਕ ਟਰੈਕਟਰ ਚੈੱਕ ਕਰ ਸਕਦੇ ਹੋ, ਇਹ ਵੀ ਬਿਲਕੁਲ ਓਕੇ ਰਿਪੋਰਟ ਪਿਆ। ਦੋ ਹਜ਼ਾਰ ਸੋਲਾਂ ਬਟਾ ਸਤਾਰਾਂ, ਰੇਟ ਹੈਗਾ ਜੀ ਪੂਰਾ ਪੰਜ ਲੱਖ ਰੁਪਏ, ਥ੍ਰੀ ਸਪੀਡ। ਬਾਕੀ ਮੈਂਸ਼ਨ ਕੀਤੇ ਹੋਏ ਨੇ ਰੇਟ ਵਗੈਰਾ ਸਾਰੇ ਟਰੈਕਟਰਾਂ ਦੇ। ਟਰੈਕਟਰ ਦੇ ਮੈਟਮ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਓਕੇ ਆ। ਇਸ ਵਾਰ ਮੰਡੀ ਦੇ ਵਿੱਚ ਇਹ ਟਰੈਕਟਰ ਬਹੁਤ ਸਸਤੇ ਸਸਤੇ ਆਏ ਹੋਏ ਨੇ। ਨਾਲ ਦੀ ਨਾਲ ਫਾਰਮ ਟਰੈਕ ਸੱਠ ਇੱਕ ਵਾਰੀ ਤੁਹਾਨੂੰ ਇੱਕ ਹੋਰ ਟਰੈਕਟਰ ਚੈੱਕ ਕਰਵਾ ਦਿੰਦੇ ਜੀ, ਜਿਹਦਾ ਕਿ ਬਹੁਤ ਘੱਟ ਰੇਟ ਆ। ਅਠਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਅਠਾਹਠ ਹਜ਼ਾਰ ਰੁਪਈਆ ਰੇਟ ਆ ਟਰੈਕਟਰ ਦਾ। ਟਰੈਕਟਰ ਬਿਲਕੁਲ ਓਰੀਜਨਲ ਪਿਆ ਤੇ ਟਰੈਕਟਰ ਦੀ ਕੰਡੀਸ਼ਨ ਬਿਲਕੁਲ ਓਰੀਜਨਲ ਪਈ ਆ। ਬਾਕੀ ਨਾਲ ਨਾਲ ਆਪਾਂ ਵੀਡੀਓ ਦੇ ਵਿੱਚ ਜਿੰਨੇ ਵੀ ਭਰਾ ਇੱਥੇ ਟਰੈਕਟਰ ਲੈ ਕੇ ਆਏ ਨੇ, ਉਹਨਾਂ ਦੇ ਆਪਾਂ ਨੰਬਰ ਬੋਲ ਕੇ ਜਿਹੜੇ ਚੈੱਕ ਕਰਵਾਉਣੇ ਆ। ਸੋ ਜਿਹੜੇ ਵੀ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ, ਤੁਸੀਂ ਉਹਨਾਂ ਨੂੰ ਡਾਇਰੈਕਟ ਕਾਲ ਕਰਕੇ ਵੀ ਟਰੈਕਟਰ ਖਰੀਦ ਸਕਦੇ ਹੋ। ਇਸ ਵਾਰ ਮੰਡੀ ਦੇ ਵਿੱਚ ਜਿਹੜੀਆਂ ਟਰਾਲੀਆਂ ਪਹੁੰਚੀਆਂ ਹੋਈਆਂ ਨੇ, ਤੁਹਾਨੂੰ ਕਿਸੇ ਟਰੈਕਟਰ ਨਾਲ ਟਰਾਲੀ ਦੀ ਲੋੜ ਹੈ, ਤੁਸੀਂ ਤਾਂ ਵੀ ਇਹ ਟਰਾਲੀ ਵਗੈਰਾ ਵੀ ਲਿਜਾ ਸਕਦੇ ਹੋ। ਇਸ ਸਾਈਡ ਤੋਂ ਤੁਹਾਨੂੰ ਟਰਾਲੀਆਂ ਦੇਖਣ ਨੂੰ ਮਿਲ ਜਾਣਗੀਆਂ ਜੀ।
ਨਾਲ ਦੀ ਨਾਲ ਚੈੱਕ ਕਰ ਸਕਦੇ ਹੋ ਜੀ ਇੱਕ ਸੋਨਾਲੀਕਾ D I ਪੈਂਤੀ, ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਇੱਥੇ ਖੜਾ ਹੋਇਆ ਜੀ। ਬਿਲਕੁਲ ਸਾਫ਼ ਕੰਡੀਸ਼ਨ ਪਈ ਹੈ ਟਰੈਕਟਰ ਦੀ। ਨਾਲ ਦੀ ਨਾਲ ਦੇਖ ਸਕਦੇ ਹੋ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ, ਚਾਰ ਲੱਖ ਤੇ ਤੀਹ ਹਜ਼ਾਰ ਰੁਪਏ ਦੇ ਵਿੱਚ। ਬਿਲਕੁਲ ਸਾਫ਼ ਕੰਡੀਸ਼ਨ ਹੈ ਟਰੈਕਟਰ ਦੀ। ਨਾਲ ਦੇ ਨਾਲ ਆਪਾਂ ਇੱਕ ਮਹਿੰਦਰਾ D I check ਕਰਵਾ ਦਿੰਦੇ ਆ ਜੀ, ਛਿਆਨਵੇਂ ਮਾਡਲ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੇ ਵਿੱਚ। ਕੁੱਲ ਹੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ D I ਲਿਜਾ ਸਕਦੇ ਹੋ, ਉਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦਾ। ਨਾਲ ਦੇ ਨਾਲ ਜੀ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਦੇਖ ਸਕਦੇ ਹੋ, ਉਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦਾ। ਬਾਕੀ ਟਰੈਕਟਰ ਵਗੈਰਾ ਜਿਹੜੇ ਬਹੁਤ ਇਸ ਵਾਰ ਮੰਡੀ ਦੇ ਵਿੱਚ ਆ ਰਹੇ ਨੇ। ਮੰਡੀ ਇਸ ਵਾਰ ਕਾਫੀ ਜਿਹੜੀ ਭਰੀ ਹੋਈ ਆ। ਆਪਾਂ ਕਾਫੀ ਟਾਈਮ ਬਾਅਦ ਜਿਹੜੀ ਅੱਜ ਟਰੈਕਟਰ ਮੰਡੀ ਦੀ ਵੀਡੀਓ ਬਣਾਉਣ ਆਏ ਆ। ਸੋ ਜਿਹੜੇ ਵੀ ਵੀਰ ਨੇ ਕੋਈ ਵੀ ਟਰੈਕਟਰ ਲੈਣਾ, ਤਲਵੰਡੀ ਸਾਬੋ ਦੀ ਏਸ਼ੀਆ ਦੀ ਸਭ ਤੋਂ ਵੱਡੀ ਟਰੈਕਟਰ ਮੰਡੀ ਜਿਹੜੀ ਤਲਵੰਡੀ ਸਾਬੋ ਲੱਗਦੀ ਹੈ। ਤੁਸੀਂ ਕੋਈ ਵੀ ਆਪਣਾ ਟਰੈਕਟਰ ਖਰੀਦਣਾ ਜਾਂ ਟਰੈਕਟਰ ਵੇਚਣਾ, ਤਲਵੰਡੀ ਸਾਬੋ ਆ ਸਕਦੇ ਹੋ ਜੀ। ਇੱਕ ਵਾਰ ਮੈਂ ਚਾਰੇ ਸਾਈਡਾਂ ਤੋਂ ਟਰੈਕਟਰ ਤੁਸੀਂ ਤੁਹਾਨੂੰ ਸਾਰੇ ਭਰਾਵਾਂ ਨੂੰ ਚੈੱਕ ਕਰਵਾ ਦਿੰਦਾ। ਟਰੈਕਟਰ ਮੰਡੀ ਇਸ ਵਾਰ ਬਿਲਕੁਲ ਭਰੀ ਹੋਈ ਹੈ। ਸੋ ਜਿਹੜੇ ਸੀ ਜੀ ਪੱਚੀ ਸਤੰਬਰ ਟਰੈਕਟਰ ਮੰਡੀ ਦੀ ਵੀਡੀਓ, ਉਮੀਦ ਕਰਦੇ ਹਾਂ ਸਾਰੇ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣਾ ਪੇਜ ਕਰ ਲਓ ਸਬਸਕ੍ਰਾਈਬ, ਤਾਂ ਕਿ ਆਪਣੀ ਹਰ ਇੱਕ ਵੀਡੀਓ ਸਾਰੇ ਭਰਾਵਾਂ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।